laadliyan ਦੇ ਵਿੱਚ ਦੇਖਦੇ ਹਾਂ ਕਿ ਗੁਰਪ੍ਰੀਤ ਜਦੋਂ ਹਰਪ੍ਰੀਤ ਦੀਆਂ ਮਿੰਨਤਾਂ ਕਰਕੇ ਆਉਂਦਾ ਹੈ ਤੇ ਫਿਰ ਅਮਨੇ ਨੂੰ ਕਹਿੰਦਾ ਹੈ ਕਿ ਤੂੰ ਪਤਾ ਨਹੀਂ ਹੋਰ ਮੇਰੇ ਤੋਂ ਅਜੇ ਕੀ ਕੀ ਕੁਝ ਕਰਵਾਏਂਗਾ, ਪਰ ਕਰਨਾ ਵੀ ਪੈਣਾ ਹੈ, ਕੰਮ ਹੀ ਐਡਾ ਵੱਡਾ ਹੈ। ਤੇ ਇਸੇ ਤਰ੍ਹਾਂ ਗੱਲ ਕਰਦਾ ਫਿਰ ਕਹਿੰਦਾ ਹੈ ਕਿ ਤੂੰ ਪਿੰਡ ਵਿੱਚ ਸੱਦਾ ਦੇ ਆ ਤੇ ਮੈਂ ਆਉਣਾ ਹਾਂ ਆਪਣੇ ਪੁੱਤਰ ਨੂੰ ਦੇਖ ਕੇ। ਉੱਧਰ ਰੋਜੀ ਮੰਨੂ ਦੇ ਨਾਲ ਗੱਲਾਂ ਕਰ ਰਹੀ ਹੁੰਦੀ ਹੈ। ਉਹ ਕਹਿੰਦੀ ਤੂੰ ਸੁਮਨ ਨੂੰ ਜ਼ਿਆਦਾ ਪਿਆਰ ਕਿਉਂ ਕਰਦੀ, ਦੂਜੀਆਂ ਨੂੰ ਕਿਉਂ ਨਹੀਂ? ਉਹ ਕਹਿੰਦੇ ਸਾਰੀਆਂ ਨੂੰ ਮੈਂ ਪਿਆਰ ਕਰਦੀ ਹਾਂ, ਪਰ ਸੁਮਨ ਨੂੰ ਕੁਝ ਜ਼ਿਆਦਾ। ਇੱਥੇ ਹੀ ਫਿਰ ਗੁਰਪ੍ਰੀਤ ਅੰਦਰ ਆਉਂਦਾ ਹੈ ਤੇ ਆਪਣਾ ਮੁੰਡਾ ਦੇਖਦਾ ਹੈ ਕਿ ਮੁੰਡਾ ਕਿਹੜਾ ਹੈ। ਹੱਥ ਵਿੱਚ ਕੜੇ ਦੀ ਪਛਾਣ ਕਰਕੇ ਤੇ ਉਸ ਨੂੰ ਚੁੱਕ ਲੈਂਦਾ ਹੈ ਤੇ ਪਿਆਰ ਕਰਨ ਲੱਗ ਪੈਂਦਾ ਹੈ। ਤੇ ਉੱਥੇ ਹੀ ਰੋਜੀ ਕਹਿੰਦੀ ਹੈ ਕਿ ਤੁਸੀਂ ਸਾਰਾ ਦੂਜੀ ਕੁੜੀ ਤੋਂ ਕੰਬਲ ਲਾਹ ਕੇ ਉਸ ਨੂੰ ਦੇ ਦਿੱਤਾ। ਉਹ ਆਂਹਦਾ ਇਹਨਾਂ ਨੂੰ ਕੁਝ ਨਹੀਂ ਹੋਣ ਲੱਗਾ, ਮੇਰੇ ਮੁੰਡੇ ਦਾ ਜ਼ਿਆਦਾ ਧਿਆਨ ਰੱਖਣਾ ਹੈ। ਅਤੇ ਇੱਥੇ ਹੀ ਫਿਰ ਉਸ ਨੂੰ ਫੜਾਉਂਦਾ ਹੈ ਅਤੇ ਕਹਿੰਦਾ ਇਸ ਨੂੰ ਤਿਆਰ ਕਰਦੇ, ਪਿੰਡ ਵਾਲੇ ਹਾਏ ਆਉਂਦੇ ਹੀ ਹੋਣੇ ਨੇ ਸਾਰੇ। ਇੰਨੀ ਗੱਲ ਕਹਿੰਦਾ ਹੈ ਅਤੇ ਰੋਜੀ ਦੇਖ ਕੇ ਉਸ ਦਾ ਮੂੰਹ ਵੇਖਣ ਲੱਗ ਪੈਂਦੀ ਹੈ ਕਿ ਕਿੱਡੀ ਵੱਡੀ ਗੱਲ ਹੈ ਕਿ ਆਪਣੀਆਂ ਕੁੜੀਆਂ ਨੂੰ ਪਿਆਰ ਇਸ ਤਰ੍ਹਾਂ ਕਰਦਾ ਹੈ। ਅਤੇ ਫਿਰ ਇੱਥੇ ਹੀ ਉਹ ਮੰਨੂ ਨੂੰ ਅਤੇ ਮੁੰਡੇ ਨੂੰ ਤਿਆਰ ਕਰਨ ਲੱਗ ਪੈਂਦੀ ਹੈ ਅਤੇ ਉਸ ਦੀ ਮਾਂ ਬਾਹਰ ਰੋਟੀ ਮੰਗ ਰਹੀ ਹੁੰਦੀ ਹੈ ਕਿ ਬਲਜੀਤ ਰੋਟੀ ਦੇ ਦੇ, ਜੇ ਰੋਟੀ ਨਹੀਂ ਹਜੇ ਪੱਕੀ ਤਾਂ ਮੈਨੂੰ ਚਾਹ ਹੀ ਦੇ ਦੇ, ਤੈਨੂੰ ਪਤਾ ਹੈ ਮੇਰੇ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ। ਫਿਰ ਇੱਥੇ ਹੀ ਜਦੋਂ ਬਲਜੀਤ ਲੈ ਕੇ ਆਉਂਦੀ ਹੈ ਤਾਂ ਦੂਜੇ ਪਾਸੇ ਹਰਪ੍ਰੀਤ ਕਹਿੰਦੀ ਹੈ, ਬੀਬੀ ਅੱਜ ਮੈਂ ਆਲੂ ਮਟਰ ਤਲੇ ਨੇ। ਇਹ ਦੇਖ ਕੇ ਉਸਦੀ ਮੂੰਹ ਮਾਂ ਦੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਅਤੇ ਕਹਿੰਦੀ ਲਿਆ, ਮੈਂ ਨਹੀਂ ਆਲੂ ਵਾਲੀਆਂ ਰੋਟੀਆਂ ਖਾਣੀਆਂ, ਮੈਂ ਤਾਂ ਖਾਵਾਂਗੀ ਅਤੇ ਮਟਰ ਪਨੀਰ ਖਾਵਾਂਗੀ। ਉਹ ਕਹਿੰਦੀ ਕਿਉਂ, ਤੂੰ ਸਵੇਰ ਦਾ ਮੈਨੂੰ ਕਿਹਾ ਹੋਇਆ ਹੈ ਕਿ ਮੈਂ ਆਲੂ ਵਾਲੇ ਪਰੌਂਠੇ ਖਾਣੇ ਨੇ, ਮੈਂ ਹੁਣ ਮਸਾਂ ਬਣਾਏ ਨੇ, ਪਹਿਲਾਂ ਆਲੂ ਉਬਾਲੇ, ਆਟਾ ਗੁੰਨਿਆ ਅਤੇ ਹੁਣ ਤੂੰ ਕਹਿੰਦੀ ਖਾਣੇ ਨਹੀਂ, ਹੁਣ ਤਾਂ ਤੈਨੂੰ ਖਾਣੇ ਹੀ ਪੈਣੇ ਨੇ। ਅਤੇ ਹਰਪ੍ਰੀਤ ਨੂੰ ਕਹਿੰਦੀ ਹੈ ਤੂੰ ਕਦੇ ਕੁਛ ਖਾਣ ਵੀ ਦੇ ਦਿਆ ਕਰ, ਤੈਨੂੰ ਜਾਣ ਬੁੱਝ ਕੇ ਐਵੇਂ ਕਰਦੀ ਹੈ। ਅਤੇ ਫਿਰ ਰੋਜੀ ਬਾਹਰ ਆਉਂਦੀ ਹੈ ਅਤੇ ਕਹਿੰਦੀ ਕੀ ਤੁਸੀਂ ਰੌਲਾ ਪਾਇਆ ਹੋਇਆ ਹੈ, ਕੋਈ ਗੱਲ ਨਹੀਂ ਬੀਬੀ, ਤੂੰ ਉੱਧਰੋਂ ਵੀ ਇੱਕ ਫੁਲਕਾ ਖਾ ਲੈ ਅਤੇ ਉੱਧਰੋਂ ਵੀ ਖਾ ਲੈ, ਦੋਵਾਂ ਦੀ ਇਕੱਠੀ ਖਾ ਲੈ, ਤੂੰ ਕਿਉਂ ਲੜਾਈ ਪਾਈ ਹੈ। ਫਿਰ ਮੰਨੂ ਵੀ ਮੰਗਦੀ ਹੈ ਕਿ ਮੈਨੂੰ ਵੀ ਦੇ ਦਿਓ ਚਾਚੀ ਜੀ ਆਲੂ ਵਾਲਾ ਪਰੌਂਠਾ, ਅਤੇ ਉਹ ਕਹਿੰਦੀ ਕੋਈ ਨਹੀਂ ਦੇ ਦਿੰਦੀ ਹਾਂ। ਅਤੇ ਫਿਰ ਉੱਥੇ ਹੀ ਉਹ ਕਹਿੰਦੀ ਹੈ ਕਿ ਉਸ ਦਿਨ ਤਰ੍ਹਾਂ ਮੈਨੂੰ ਇਹ ਨਾ ਹੋਵੇ ਭੁੱਖਾ ਹੀ ਰਹਿਣ ਦਿਓ। ਉਹ ਕਹਿੰਦੀ ਕਿਸ ਦਿਨ ਤਰ੍ਹਾਂ? ਰੋਜੀ ਪੁੱਛਦੀ ਹੈ। ਫਿਰ ਉਹ ਦੱਸਦੀ ਹੈ ਕਿ ਜਿਸ ਦਿਨ ਬੱਚੇ ਹੋਏ ਸੀ ਉਸ ਦਿਨ ਮੈਨੂੰ ਰੋਟੀ ਨਹੀਂ ਖਵਾਈ। ਫਿਰ ਉਹ ਬਲਜੀਤ ਦੀ ਚੰਗੀ ਰੇਲ ਬਣਾਉਂਦੀ ਹੈ। ਰੋਜੀ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਤੂੰ ਜੇ ਆਪਦੇ ਮੁੰਡੇ ਦੇ ਬਰੋਬਰ ਮੈਨੂੰ ਸਮਝਦੀ ਹੈ ਤਾਂ ਫਿਰ ਕਿਉਂ ਨਹੀਂ ਇਸ ਨੂੰ ਰੋਟੀ ਦਿੱਤੀ। ਇੱਥੇ ਹੀ ਉਹ ਬਹੁਤ ਗੁੱਸੇ ਹੁੰਦੀ ਹੈ ਅਤੇ ਫਿਰ ਮਾਮਲਾ ਠੰਡਾ ਹੁੰਦਾ ਹੈ ਅਤੇ ਉਹ ਆਪਣੇ ਪੇਕਿਆਂ ਦਾ ਰਾਹ ਵੇਖਣ ਲੱਗ ਪੈਂਦੀ ਹੈ। ਅਤੇ ਇੱਥੇ ਹੀ ਅਮਰਾ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਸਾਰਿਆਂ ਦੇ ਘਰੇ ਸੱਦਾ ਦੇ ਆਇਆ ਹਾਂ, ਹੁਣ ਕੋਈ ਵੀ ਘਰ ਨਹੀਂ ਰਹਿ ਗਿਆ ਜਿਸ ਨੂੰ ਸੱਦਾ ਨਹੀਂ ਦਿੱਤਾ ਹੋਇਆ ਅਤੇ ਸਾਰੇ ਆਉਂਦੇ ਹੀ ਹੋਣੇ ਨੇ। ਇਸੇ ਤਰ੍ਹਾਂ ਗੱਲਾਂ ਕਰਦਾ ਹੈ ਅਤੇ ਉਹ ਕਹਿੰਦਾ ਹੈ ਕਿ ਹਰਪ੍ਰੀਤ ਨੂੰ ਵੀ ਪੁੱਛ ਆ, ਮੈਨੂੰ ਲੱਗਦਾ ਹਜੇ ਉਹ ਆਏ ਨਹੀਂ। ਫਿਰ ਉਹ ਉੱਧਰ ਆਉਂਦੇ ਨੇ ਅਤੇ ਹਰਪ੍ਰੀਤ ਨੂੰ ਕਹਿੰਦੇ ਆ, ਆ ਭੈਣੇ ਉੱਧਰ ਆ, ਜਾ ਕੇ ਕੰਮ ਕਰ, ਇੰਨੇ ਕੰਮ ਪਏ ਹੋਏ ਨੇ, ਤੈਨੂੰ ਪਤਾ ਨਹੀਂ ਕਿ ਕੰਮ ਕਰਨੇ ਨੇ। ਇਸ ਤਰ੍ਹਾਂ ਗੱਲ ਕਰਦਾ ਹੋਇਆ ਫਿਰ ਉਹ ਹਰਪ੍ਰੀਤ ਨੂੰ ਲੈ ਕੇ ਘਰ ਆ ਜਾਂਦਾ ਹੈ ਅਤੇ ਉਹ ਦੇਖਦਾ ਹੈ ਕਿ ਮੈਨੂੰ ਕੀ ਕੁਝ ਕਰਨਾ ਪੈਂਦਾ ਹੈ। ਅਤੇ ਉੱਧਰ ਉਹਨਾਂ ਦੀ ਭੈਣ ਵੀ ਆ ਜਾਂਦੀ ਹੈ ਅਤੇ ਉਸ ਨੂੰ ਦੇਖ ਕੇ ਗੁਰਪ੍ਰੀਤ ਕਹਿੰਦਾ ਹੈ, ਮੈਂ ਚੱਲਿਆ ਹਾਂ, ਅਤੇ ਅਮਨਾ ਉੱਥੇ ਰੋਕ ਲੈਂਦਾ ਹੈ ਕਿ ਇਸ ਨੂੰ ਵੀ ਬੁਲਾਉਣਾ ਪੈਣਾ ਹੈ, ਤਾਂ ਹੀ ਮਿੰਦਾ ਖੁਸ਼ ਹੋਵੇਗਾ, ਨਹੀਂ ਤਾਂ ਉਸ ਨੇ ਵੀ ਰੁੱਸ ਜਾਣਾ ਹੈ। ਫਿਰ ਉਹ ਉਸ ਲਾਲਚ ਦੇ ਮਾਰੇ ਆਪਦੀ ਭੈਣ ਨੂੰ ਬੁਲਾ ਲੈਂਦੇ ਹਨ ਅਤੇ ਭੈਣ ਅਮਨ ਦੇ ਗਲ ਲੱਗ ਕੇ ਖੂਬ ਰੋਂਦੀ ਹੈ ਅਤੇ ਗੁਰਪ੍ਰੀਤ ਦੇ ਵੀ ਗਲ ਲੱਗ ਕੇ ਰੋਂਦੀ ਹੈ। ਫਿਰ ਉਹ ਕਹਿੰਦਾ ਹੈ, ਭੈਣੇ ਚੱਲ ਕੋਈ ਗੱਲ ਨਹੀਂ, ਤੂੰ ਰੋ ਨਾ, ਹੁਣ ਤੂੰ ਆ ਗਈ ਹੈ ਅਤੇ ਆ ਜਾ, ਬੱਚੇ ਵੇਖ ਮੇਰੇ ਸੋਹਣੇ ਸੋਹਣੇ। ਫਿਰ ਉਹ ਬੱਚੇ ਵੇਖਣ ਜਾਂਦੀ ਹੈ ਅਤੇ ਬੱਚਿਆਂ ਨੂੰ ਕਹਿੰਦੀ ਹੈ, ਤੁਸੀਂ ਤਾਂ ਬਹੁਤ ਭਾਗਾਂ ਵਾਲੇ ਜੇ, ਤੁਹਾਡੇ ਕਰਕੇ ਹੀ ਮੈਂ ਇਸ ਘਰ ਵਿੱਚ ਆ ਗਈ ਹਾਂ। ਇੱਥੇ ਹੀ ਫਿਰ ਉਹ ਬੱਚਿਆਂ ਨੂੰ ਚੁੱਕਦੀ ਹੈ ਅਤੇ ਮੰਨੂ ਨੂੰ ਵੀ ਗਲ ਨਾਲ ਲਾਉਂਦੀ ਹੈ ਅਤੇ ਫਿਰ ਬਾਹਰ ਉਹਨਾਂ ਟਾਈਮ ਵਿੱਚ ਆ ਜਾਂਦੇ ਹਨ ਬਾਬੇ ਨੱਚਣ ਵਾਲੇ ਅਤੇ ਉਹਨਾਂ ਦੇ ਕੋਲ ਚਲੇ ਜਾਂਦੇ ਨੇ। ਜਦੋਂ ਆਵਾਜ਼ ਆਉਂਦੀ ਹੈ ਤਾਂ ਸਾਰੇ ਪਰਿਵਾਰ ਬਾਹਰ ਆਣ ਕੇ ਉਹਨਾਂ ਦੇ ਨਾਲ ਨੱਚਣ ਲੱਗ ਪੈਂਦਾ ਹੈ। ਇਸੇ ਤਰ੍ਹਾਂ ਸਾਰਾ ਪਰਿਵਾਰ ਜਦੋਂ ਬਾਹਰ ਆਉਂਦਾ ਹੈ ਤਾਂ ਫਿਰ ਕੀ ਦੇਖਦੇ ਹਨ ਕਿ ਆਏ ਹੁੰਦੇ ਨੇ ਅਤੇ ਰੋਜੀ ਵੀ ਬਾਹਰ ਬੱਚਿਆਂ ਨੂੰ ਲੈ ਕੇ ਆਉਂਦੀ ਹੈ ਅਤੇ ਸਾਰੇ ਉਹਨਾਂ ਦੀ ਖੁਸ਼ੀ ਮਨਾਉਂਦੇ ਹਨ। ਅਤੇ ਪਰ ਰੋਜੀ ਦਾ ਧਿਆਨ ਹਾਲੇ ਵੀ ਕਿਤੇ ਨਾ ਕਿਤੇ ਦਰਵਾਜ਼ੇ ਵੱਲ ਸੀ। ਉਹ ਦੇਖ ਰਹੀ ਹੁੰਦੀ ਹੈ ਕਿ ਮੇਰੇ ਮੇਰੀ ਭੈਣ ਅਤੇ ਭਣਵਈਆ ਅਤੇ ਮੇਰੇ ਮਾਂ ਪਿਓ ਕਦੋਂ ਆਉਣਗੇ। ਅਤੇ ਮਿੰਦਾ ਦੂਜੇ ਪਾਸੇ ਦੀ ਦੇਖਦਾ ਹੈ ਕਿ ਹਾਂ, ਮੈਂ ਕਿਸ ਤਰ੍ਹਾਂ ਜਾ ਕੇ ਖਬਰ ਦੇਵਾਂ ਕਿ ਤੇਰੀ ਮਾਂ ਇਸ ਦੁਨੀਆ 'ਤੇ ਨਹੀਂ ਰਹੀ। ਇਹ ਸੋਚਦਾ ਹੀ ਹੈ ਅਤੇ ਰੋਜੀ ਉਸ ਨੂੰ ਵੇਖ ਲੈਂਦੀ ਹੈ ਅਤੇ ਜਦੋਂ ਉਸ ਨੂੰ ਰੋਜੀ ਵੇਖ ਲੈਂਦੀ, ਉਹ ਪਿੱਛੇ ਹਟ ਜਾਂਦਾ ਹੈ ਅਤੇ ਫਿਰ ਉਹ ਆਵਾਜ਼ਾਂ ਮਾਰਨ ਲੱਗ ਪੈਂਦੀ ਹੈ। ਹਰਪ੍ਰੀਤ ਕਹਿੰਦੀ, ਮੈਨੂੰ ਦੱਸੋ ਕੀ ਗੱਲ? ਉਹ ਕਹਿੰਦੀ, ਮਿੰਦੇ ਨੂੰ ਜਾ ਕੇ ਪੁੱਛ, ਮੇਰੇ ਮੰਮੀ ਡੈਡੀ ਨੂੰ ਸੁਨੇਹਾ ਦਿੱਤਾ ਵੀ ਹੈ ਕਿ ਨਹੀਂ। ਉਹ ਕਹਿੰਦੀ ਹੈ, ਕੋਈ ਨਹੀਂ, ਮੈਂ ਜਾ ਕੇ ਪੁੱਛਦੀ ਹਾਂ। ਅਤੇ ਹਰਪ੍ਰੀਤ ਫਿਰ ਮਿੰਦੇ ਦੇ ਵੱਲ ਆਉਂਦੀ ਹੈ। ਜਦੋਂ ਉਹ ਮਿੰਦੇ ਦੇ ਕੋਲ ਆਉਂਦੀ ਹੈ ਅਤੇ ਕਹਿੰਦੀ ਹੈ ਕਿ ਹਾਂ ਭੈਣੇ, ਹਾਂ ਕੀ ਗੱਲ ਹੈ, ਤੁਸੀਂ ਉੱਧਰ ਕਿਉਂ ਨਹੀਂ ਆ ਰਹੇ ਜੇ? ਅਤੇ ਨਾਲੇ ਰੋਜੀ ਭੈਣ ਪੁੱਛ ਰਹੀ ਹੈ ਕਿ ਤੁਸੀਂ ਉਹਨਾਂ ਨੂੰ ਸੁਨੇਹਾ ਦਿੱਤਾ ਹੈ ਕਿ ਨਹੀਂ। ਫਿਰ ਇੱਥੇ ਹੀ ਉਹ ਕਹਿੰਦਾ ਹੈ ਕਿ ਹਾਂ, ਸੁਨੇਹਾ ਤਾਂ ਦਿੱਤਾ ਹੈ, ਪਰ ਉੱਥੇ ਬਹੁਤ ਮਾੜੀ ਖਬਰ ਹੈ, ਰੋਜੀ ਦੀ ਮਾਂ ਇਸ ਦੁਨੀਆ 'ਤੇ ਨਹੀਂ ਹੈਗੀ। ਉਹ ਕਹਿੰਦੀ ਹੈ, ਇਹ ਮਾੜੀ ਖਬਰ ਤੁਹਾਨੂੰ ਆਪਣੇ ਕੋਲ ਨਹੀਂ ਰੱਖਣੀ ਚਾਹੀਦੀ, ਕਮ ਸੇ ਕਮ ਗੁਰਪ੍ਰੀਤ ਨੂੰ ਤਾਂ ਦੱਸਣੀ ਚਾਹੀਦੀ ਹੈ, ਮੈਂ ਭੇਜਦੀ ਹਾਂ, ਤੁਸੀਂ ਉਸ ਨੂੰ ਦੱਸੋ। ਉਹ ਕਹਿੰਦਾ ਹੈ ਠੀਕ ਹੈ। ਅਤੇ ਫਿਰ ਉਹ ਜਾ ਕੇ ਗੁਰਪ੍ਰੀਤ ਨੂੰ ਭੇਜਦੀ ਹੈ ਅਤੇ ਗੁਰਪ੍ਰੀਤ ਜਦੋਂ ਆਉਂਦਾ ਹੈ ਤਾਂ ਫਿਰ ਉਸ ਨੂੰ ਉਹ ਦੱਸਦਾ ਹੈ ਕਿ ਕਿਸ ਤਰ੍ਹਾਂ ਕਿ ਤੁਹਾਡੀ ਸੱਸ ਇਸ ਦੁਨੀਆ 'ਤੇ ਨਹੀਂ ਰਹੀ। ਉਹ ਕਹਿੰਦਾ ਇਹ ਤਾਂ ਖਬਰ ਬਹੁਤ ਮਾੜੀ ਹੈ ਅਤੇ ਰੋਜੀ ਨੂੰ ਬਿਲਕੁਲ ਨਹੀਂ ਦੱਸਣੀ, ਕਿਉਂਕਿ ਡਾਕਟਰਾਂ ਨੇ ਮਨ੍ਹਾ ਕੀਤਾ ਹੋਇਆ ਹੈ। ਕੋਈ ਨਾ, ਇਹ ਗੱਲ ਆਪਾਂ ਬਾਅਦ 'ਚ ਕਰਾਂਗੇ, ਹੁਣ ਮੇਰੇ ਮੁੰਡੇ ਦੀ ਖੁਸ਼ੀ ਮਨਾਈ ਜਾ ਰਹੀ ਹੈ ਅਤੇ ਤੂੰ ਵੀ ਆਣ ਕੇ ਮਨਾ ਲੈ, ਇਹ ਗੱਲ ਮੈਂ ਆਪੇ ਦੱਸ ਦਾਂਗਾ ਰੋਜੀ ਨੂੰ ਸਹੀ ਟਾਈਮ 'ਤੇ। ਅਤੇ ਉਹ ਜਾ ਕੇ ਉੱਧਰ ਨੱਚਣ ਲੱਗ ਪੈਂਦਾ ਹੈ ਅਤੇ ਰੋਜੀ ਰਾਹ ਦੇਖ ਰਹੀ ਹੁੰਦੀ ਹੈ। ਇਹ ਸਭ ਕੁਝ ਦੇਖ ਕੇ ਮਿੰਦੇ ਦਾ ਸੀਨਾ ਪੱਥਰ ਵਰਗਾ ਹੋ ਜਾਂਦਾ ਹੈ ਕਿ ਹਾਂ, ਕਿਹੋ ਜਿਹਾ ਮੇਰਾ ਭਰਾ ਹੈ ਜਿਸ ਨੂੰ ਆਪਣੀ ਸੱਸ ਦਾ ਕੋਈ ਦੁੱਖ ਹੀ ਨਹੀਂ ਹੈਗਾ ਅਤੇ ਉਹ ਨੱਚਣ ਟੱਪਣ ਲੱਗ ਪਿਆ ਹੈ। ਇਹ ਚੀਜ਼ ਦੇਖ ਕੇ ਉਹ ਹੈਰਾਨ ਅਤੇ ਪਰੇਸ਼ਾਨ ਹੋ ਜਾਂਦਾ ਹੈ। ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।